ਜੀ ਹੁਣ ਕਰੀਏ ਆਪਾਂ ਪੈਕਿੰਗ, ਕਿਉਂਕਿ ਆਪਾਂ ਨੇ ਜਾਣਾ, ਕੋਰੀਅਰ ਕਰਵਾਉਣੇ ਨੇ। ਲੈ ਪਾਓ ਸਮਾਨ ਬੱਚਿਓ, ਪਾਓ ਸਾਡੇ ਲਿਫਾਫੇ ਸਮਾਨ ਤੇ ਅਸੀਂ ਜਾਈਏ।
ਮੈਂ ਮਾਰਦਾ ਅਸਲਾ ਏ ਤੇਰੇ ਰੂਪ ਨਾਲ ਦਾ।
ਚਾਹ ਬਣਾ ਰਹੀ ਹਾਂ, ਤੂੰ ਵੀ ਨਾਲ ਹੈਲਪ ਕਰ ਦੇ। ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਤੇ ਲਓ ਜੀ, ਵਲੌਗ ਆਪਾਂ ਅੱਜ ਸ਼ੁਰੂ ਕੀਤਾ, ਕੱਲ ਆਪਾਂ ਪਾਇਆ ਨਹੀਂ ਹੈਗਾ। ਤੇ ਕੱਲ ਸਾਡੇ ਘਰੇ ਗੈਸਟ ਆਏ ਸੀ ਆਪਣੇ ਲਹਿਰੇ ਤੋਂ, ਨਵਦੀਪ, ਉਹਦੇ ਮੰਮੀ ਤੇ ਉਹਦਾ ਬ੍ਰਦਰ।
ਮਾਸੀ ਨੇ ਉਹ ਪੂਰੇ ਨੂੰ ਫੋਨ ਪਾਪਾ ਦਾ ਕਰੈਕਟ ਕਰ।
ਤੇ ਮੈਂ ਉੱਥੇ ਵਲੌਗ ਬਣਾਉਣਾ ਹੀ ਭੁੱਲ ਗਈ।
ਮੈਂ ਵੀ ਮਿਲਣਾ ਸੀ ਉਹਨਾਂ ਨੂੰ।
ਉਹਨਾਂ ਦਾ ਮੈਨੂੰ ਫੋਨ ਆਇਆ, ਕਹਿੰਦੇ ਵਲੌਗ ਨਹੀਂ ਬਣਾਇਆ। ਮੈਂ ਮੇਰੇ ਦਿਮਾਗ 'ਚ ਹੁੰਦੇ ਆ ਬਸ ਐਂ ਕਿ ਗੱਲਾਂ ਕਰ ਲਈਏ, ਗੱਲਾਂ ਕਰ ਲਈਏ। ਤੇ ਕੋਈ ਨਾ, ਹੁਣ ਨੈਕਸਟ ਟਾਈਮ ਜਦੋਂ ਆਉਣਗੇ ਫਿਰ ਵਲੌਗ 'ਚ ਬਣਾਵਾਂਗੇ ਉਹਨਾਂ ਦਾ, ਫਿਰ ਤੁਹਾਨੂੰ ਵੀ ਦਿਖਾਵਾਂਗੇ। ਹੁਣ ਪਿੰਡ ਆਈ ਹਾਂ ਤੇ ਮੌਸਮ ਅੱਜ ਬਹੁਤ ਜ਼ਿਆਦਾ ਖਰਾਬ ਹੋਇਆ, ਮੀਂਹ ਹਨੇਰੀ ਆ ਗਈ।
ਦੇਖੀ ਬੜੀ ਦਾ ਸਾਈਕਲ, ਚੱਲ ਸਾਈਕਲ ਥੋੜੀ।
ਤੇ ਉੱਥੇ ਮੈਂ ਆਪਣੇ ਮਨ ਤੋਂ ਸ਼ੀਸ਼ੇ ਬੰਦ ਕਰਕੇ ਆਈ ਹਾਂ ਸਾਰੇ, ਮੈਂ ਆਪ ਬੰਦ ਕੀਤੇ ਆਪਣੇ ਹੱਥਾਂ ਨਾਲ। ਉਹ ਪਤਾ ਨਹੀਂ ਕੁੰਡੀ ਜਾਂ ਘੱਟ ਲੱਗੀ ਜਾਂ ਕਿਵੇਂ, ਉਹ ਪ੍ਰੈਸ਼ਰ ਨਾਲ ਖੁੱਲ ਗਏ ਤੇ ਉਹ ਸ਼ੀਸ਼ਾ ਇੱਕ ਟੁੱਟ ਗਿਆ,
ਇਸ ਮੌਸਮ 'ਚ ਆਪਾਂ ਚਾਹ ਪੀਏ ਨਾ ਮੰਜੇ ਤੇ ਬਹਿ ਕੇ।
ਉਹ ਨੁਕਸਾਨ ਹੋ ਗਿਆ, ਸ਼ੀਸ਼ਾ ਟੁੱਟ ਗਿਆ। ਹੁਣ ਮੈਂ ਜਾਣਾ ਫੇਰ, ਹੁਣ ਟੈਨਸ਼ਨ ਪਈ ਦਿਮਾਗ ਤੇ।
ਟੁੱਟ ਗਿਆ ਸ਼ੀਸ਼ਾ, ਕੱਚ ਅੰਦਰ ਕਿਹੜਾ?
ਹਾਂ, ਉੱਥੇ ਸੰਗਰੂਰ ਵਾਲਾ,
ਕੋਈ ਨਹੀਂ ਹੈਗਾ ਮੰਮੀ, ਹਵਾ ਕਰਕੇ ਬੂਹਾ ਬਾਹਰੋਂ ਬੰਦ ਕੀਤਾ ਹੋਇਆ।
ਓ
Sangrur ਵਾਲਾ।
ਤੁਹਾਨੂੰ ਮੌਸਮ ਦਿਖਾ ਕੇ ਲਿਆਉਂਦੀ ਹਾਂ।
ਗਾਇਸ, ਆ ਦੇਖੋ ਸਾਈਕਲ ਪੂਰਾ ਫੁਕਰਾ ਲਾਇਆ।
ਫਰਦਰ ਨਿਊ ਸਾਈਕਲ ਗਾਇਸ। ਤੇ ਬਾਹਰ ਦਾ ਤੁਸੀਂ ਮੌਸਮ ਚੈੱਕ ਕਰ ਸਕਦੇ ਆ।
ਹਾਏ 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 ਹਾਏ, ਮੇਰਾ ਸਾਈਕਲ! ਹਾਏ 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 ਹਾਏ, ਮੇਰਾ ਸਾਈਕਲ!
ਚਾਚੀ ਨੂੰ ਪੁੱਛਾਂ ਮਾੜਾ ਜਿਹਾ ਮੈਂ।
ਹਾਂ, ਪੁੱਛੋ।
ਘਰੇ ਨੂੰ ਕੇਕ ਨਹੀਂ ਹੈਗੀ। ਅਵਤਾਰ, ਆਪਾਂ ਨੇ ਚਾਹ ਪੀ ਲਈ ਕਿ ਦਵਾਂ?
ਦੇ ਭਾਊ।
ਮੈਂ ਤੱਕ ਨਾ ਅੜ ਗਿਆ ਆਂਦਾ ਉਹ ਇੱਧਰ ਕੀ ਉਹ ਭਾਉ ਕੀ ਕਰ
ਹਾਂਜੀ ਨਾਨੀ।
ਖਲੋਤੀ ਮੈਂ
<laughs>
ਉੱਧਰ ਹੁਣ ਲੱਤਾਂ ਭਾਰ ਨਾ ਚੱਲ।
ਬਹਿ ਜਾਓ ਨਾ 2 ਮਿੰਟ, ਫਿਰ ਜਦੋਂ ਵਿਹਲਾ ਹੋਊਗਾ ਉਦੋਂ ਵਗ ਜਿਓ।
ਜਾਣਾ ਕੋਈ ਕੱਦੂ ਬਾਹਰੋਂ।
ਲੈ ਮੈਂ ਲਿਆਵਾਂ।
ਦੀਦੀ ਕੱਢ ਕੇ ਲਿਆ।
ਹਜੇ ਅੱਗੇ ਜਗ੍ਹਾ ਹੁੰਦੀ ਵਿੱਚ ਤੂੰ ਫਸਿਆ ਪਿਆ।
ਸਤਿ ਸ੍ਰੀ ਅਕਾਲ। ਇਹ ਧੱਕੇ ਨਾਲ ਵੇ ਮੇਰਾ ਫੋਨ।
ਮਾਸੀ, ਮੇਰੀ ਗੱਲ ਸੁਣੋ। ਮਾਸੀ, ਮੈਂ ਸੀਰੀਅਸਲੀ ਕਹਿ ਰਹੀ ਹਾਂ, ਕੋਈ ਬਹਾਨਾ ਨਹੀਂ ਮਾਰ ਰਹੀ। ਮੇਰਾ ਕੱਲ ਟੈਸਟ ਵੀ ਹੈ, ਨਾਲ ਲਾਈਟ ਆ ਰਹੀ, ਮੈਂ ਪੜ੍ਹਾਂ ਕਿਵੇਂ?
Raman, please don't say anything to me, don't say anything to me.
ਠੀਕ ਹੈ, ਤੁਹਾਡਾ ਵੀ ਹੋਮਵਰਕ ਹੈ।
ਪਾ ਪਾ ਪਾ।
ਓਏ, ਫੋਨ ਆਣ ਡਿਆ। ਨਹੀਂ ਨਹੀਂ।
Phone ਨਹੀਂ ਆਣ ਡਿਆ।
ਬਾਬਾ ਕਿੱਥੇ ਫੋਨ ਆਉਂਦੀ ਹੋਈ?
ਕਿਵੇਂ ਸਾਰੇ ਕੱਟ ਲਾਂ?
ਨਾ ਦਾਲ ਸਬਜ਼ੀ ਨਾ, ਹਾਂ ਦੋ ਤਿੰਨ ਹੀ ਕੱਟੀ ਬਸ।
ਆਪਾਂ ਕੱਲ ਫਰਿੱਜ 'ਚ ਨਹੀਂ ਨਾ ਤੇ ਪਰਸੋਂ ਲਿਆ ਕੇ ਕੱਦੂ ਕਹਿੰਦੇ ਕੱਲ ਉਹ ਗਲਣ ਦਾ ਨਾਂ ਹੀ ਨਾ ਲੈਣ।
ਹੋਈ ਹੋਈ।
ਮੈਂ ਤਾਂ ਨੂੰ ਮੈਂ ਕਿਹਾ ਇਹ ਅੱਜ ਹੀ ਨਹੀਂ ਗਲਣੇ ਜਿੱਦਣ ਮੈਂ ਬਣਾਣੇ ਸੀ। ਮੈਂ ਕਿਹਾ ਕਿੱਥੋਂ ਪੰਗਾ ਲੈ ਲੈਣਾ ਦਾ।
ਇਹ ਤਾਂ ਮੈਂ ਕੋਈ ਗੱਲ ਨਹੀਂ।
ਉਹ ਬਣੇ ਵਧੀਆ ਸੀ।
ਯਾਰ ਹੈ ਨਹੀਂ ਹੋਰ।
ਤੂੰ ਕਹਿ, ਤੂੰ ਕਹਿ।
ਉਹ ਕੀ ਕਹਿਣ ਡਏ?
ਹੈਲੋ ਤੂੰ।
ਆ ਵੀ ਡਿੱਗਿਆ ਪਿਆ।
ਕਿੰਨਾ ਡਿੱਗਿਆ ਨੀ ਰਬੂ, ਇਕੱਲਾ ਡਿੱਗਿਆ ਧੱਕਾ ਤੇ ਉਹਦਾ ਇੱਧਰ।
ਰੱਬਾ ਫੁੱਟ ਲਾਉਣ ਦਿੰਦਾ, ਫੇਰ ਪਾ ਲੈਂਦਾ ਕੜੇ ਜਿਹੜੇ ਪਾਉਣੇ ਸੀ।
ਗੜੇ ਪੈਣ ਲੱਗ ਪਏ ਗਾਇਸ।
ਹਾਲਾਤ ਤਾਂ ਲੱਗੀ ਜਾਣੇ ਬੱਚਿਆਂ ਦੇ।
ਭਾਈ ਜੋਗਾ ਆਇਆ ਪਿਆ ਪੂਰਾ। ਜਿਹੜੀ ਰੱਬ ਵੀ ਵਿਆਰੀ ਨਹੀਂ
ਪਿਆਰੀ ਹੈਗਾ, ਹੋਰ ਕੀ ਹੈ।
ਇੱਥੇ ਵੜ ਕੇ ਲੈ ਕੇ ਆ।
ਧਿਆਨ ਨਾਲ ਜਾਈ ਓਏ। ਗੜੇਮਾਰੀ ਹੋ ਗਈ ਵਾ। ਮੰਜੇ ਤੇ ਵੀ ਡਿੱਗ ਰੱਖੇ ਨੇ ਕਿੰਨੇ। ਆ ਜਾ, ਦਿਖਾ। ਦਿਖਾਈ।
ਇਹ ਕਿੱਥੋਂ ਆਉਂਦੇ ਨੇ ਉੱਤੋਂ?
ਉੱਤੋਂ ਰੱਬ ਭੇਜਦਾ ਵਾ ਤੇ।
ਰੱਬ ਨਾ ਭੇਜ ਯਾਰ।
ਕਿਉਂ?
ਉਹ ਇਹਨੂੰ ਕਿਤੇ ਠੰਡਾ ਕਰ ਦੂ ਸਭ ਕੁਛ।
ਸਾਡੀ ਗੱਡੀ ਤੇ ਵੱਜਣ ਡਏ ਵਾ ਫਤਿਹ।
ਸਾਫ਼ ਤਾਂ ਹੋ ਗਈ ਨਾ ਗੱਡੀ, ਦੇਖ ਪਹਿਲਾਂ ਕਿੰਨੀ ਗੰਦੀ ਸੀ।
ਆਹ ਦੇਖ ਲਓ ਜੀ, ਅੱਧੀ ਰਾਤ ਹੋ ਗਈ ਏ, ਪਰ ਇਹ ਮੁੰਡੇ ਨੂੰ ਨੀਂਦ ਨਹੀਂ ਆ ਰਹੀ। ਕਿੱਧਰ? ਇੱਧਰ ਆ। ਤੇ ਦਮਨ ਨੂੰ ਲੱਗੀਆਂ ਨੇ ਮੌਜਾਂ।
ਕੀ ਮੌਜਾਂ ਲੱਗੀਆਂ ਨੇ? ਮੈਨੂੰ ਤਾਂ ਕੋਈ ਮੌਜਾਂ
ਦਮੂ ਦਾ ਪੜ੍ਹ ਪੜ੍ਹ ਕੇ ਅੱਖਾਂ ਦਾ ਹਾਲ ਦੇਖੋ ਕੀ ਹੋ ਗਿਆ।
ਹੋਰ।
ਵਿਚਾਰੀ ਇੰਨਾ ਪੜ੍ਹੀ, ਇੰਨਾ ਪੜ੍ਹੀ, ਜਿੰਨਾ ਵੀ ਕਹਿ ਦੋ। ਆ ਜਾ, ਸੋ ਜਾ ਮੇਰਾ ਪੁੱਤ, ਆ ਜਾ।
ਮੈਨੂੰ ਕੱਪੜੇ ਦਾਨ ਕਰ ਦਿਓ ਗਾਇਸ।
ਕੱਪੜੇ ਸਾਰੇ Sangrur ਪਏ ਨੇ ਤੇ ਲਿਆਂਦੇ ਨਹੀਂ ਕੋਈ ਵੀ।
ਉਹ ਕਿੱਧਰ ਜਾਣ ਡਿਆ ਵਾ?
ਕੀ ਹੋ ਰਿਹਾ? ਉਹਦਾ ਬੈਗ ਤੁਹਾਡਾ ਤਿੰਨਾਂ ਨਾਲੋਂ ਭਾਰਾ, ਦੋਨਾਂ ਨਾਲੋਂ ਭਾਰਾ ਬੈਗ ਉਹਦੀ ਹੈ, ਭਾਰਾ ਬੈਗ ਉਹਦਾ ਹੈ।
ਜ਼ਿਆਦਾ ਪੜ੍ਹਦਾ ਨਾ।
ਉਹਦਾ ਇਕੱਲੇ ਦਾ ਭਾਰਾ ਬੈਗ ਹੈ ਉਹਦਾ। ਤੁਹਾਡੇ ਤਾਂ ਠੀਕ ਨੇ ਹਜੇ।
ਪਿਛਲੇ ਸਕੂਲ ਵਿੱਚ ਨੌਕਰ ਆਪਾਂ ਉਹ 'ਚ ਕਿਤਾਬਾਂ ਰੱਖ
ਮਿਊਜ਼ੀਅਮ ਚਲਾਣਾ।
ਇੱਥੇ ਲੋਕਰ ਨਹੀਂ ਹੈਗੇ? ਉੱਥੇ ਲੋਕਰ 'ਚ ਹੀ ਰਖਾ ਦਿੰਦੇ ਨੇ, ਪੜ੍ਹਾਉਂਦੇ ਤਾਂ ਹੈ ਨਹੀਂ ਹਨ। ਸਹੀ ਗੱਲ ਹੈ।
ਫਿਰ ਵੀ ਨਾ ਬੋਲ ਤਾਂ ਹੁੰਦਾ ਸੀ।
ਆਹ 7 ਅਪ ਕੋਕੋ ਕੋਲਾ ਕਿੰਨੇ ਬਣਾਇਆ?
7 ਅਪ, ਕੋਕੋ ਕੋਲਾ, ਫੈਂਟਾ, ਸਪਰਾਈਟ, ਸਭ ਕੁਝ ਹੈਗਾ।
ਫੈਂਟਾ। ਹਾਂ, ਸਾਰਾ ਕੁਝ ਬਣਾਇਆ। ਉਧਰ ਦੇਖੋ, ਉਧਰ ਦੇਖੋ।
ਮੰਗ ਕਰੋ ਤੁਸੀਂ ਕਿਹੜੀ ਡਰਿੰਕ ਦੀ ਮੰਗ ਕਰਨੀ ਹੈ।
ਪ੍ਰਾਈਮ ਸੀ।
ਉਧਰ ਦੇਖੋ, ਫਤਿਹ ਦੇ ਕੰਮ ਦੇਖੋ।
ਬੇਟਾ, ਇਹ ਅੱਧੀ ਨਹੀਂ ਹੈਗੀ।
ਫਤਿਹ, ਇਹ ਤਾਂ ਅੰਦਰ ਲੱਗਿਆ ਹੋਇਆ ਸੀ ਨਾ ਉੱਪਰ ਕੰਧ ਤੇ, ਕੰਧ ਉੱਤੇ ਲੱਗਿਆ ਸੀ, ਫਿਰ ਲਾਹ ਕਾਹਤੋਂ ਲਿਆਂਦਾ?
ਏਸੀ ਨਾਲ ਦਾ ਮੂੰਹ ਤੇ
ਹੈਂ? ਇਹ ਅੱਛਾ, ਏਸੀ ਨਾਲ ਹੈ। ਲੈ ਦੱਸੋ। ਲਓ ਜੀ, ਸਾਡੇ ਬੱਚੇ ਸਾਰੇ ਰੈਡੀ ਨੇ ਸਕੂਲ ਜਾਣ ਨੂੰ। ਦਮਨ ਤਾਂ ਅਜੇ ਜਾ ਰਹੀ ਸਿਵਲ ਡਰੈਸ 'ਚ, ਕਿਉਂਕਿ ਦਮਨ ਦੀ ਅਜੇ ਡਰੈਸ ਨਹੀਂ ਬਣੀ।
ਆ ਜੂਗੀ।
ਅੱਜ ਆ ਜਾਊਗੀ, ਆਪਣੇ ਆਪ ਥੋੜੀ ਆਊਗੀ, ਜਾ ਕੇ ਲਿਆਉਣੀ ਪਏਗੀ।
ਆਹੋ, ਤਿਆਰ ਹੋ।
ਤੁਸੀਂ ਕਾਹਤੋਂ ਐਂ ਬੈਠੇ ਹੋ? ਰੋਟੀ ਖਾ ਲਈ? ਕਿੰਨੀਆਂ ਖਾਧੀਆਂ?
ਵੈਸੇ ਟਾਈਮ ਵੀ ਦੇਖੀ ਆਏ।
ਆ ਸਾਡਾ ਪੁੱਤੂ ਹੈ, 8 ਵਜੇ ਆਉਣੀ ਹੈ, ਹਜੇ 7 ਵੱਜ ਕੇ 34 ਮਿੰਟ ਹੋਏ ਨੇ।
ਅਰੇ, ਉਹ ਕਿੰਨੇ ਵਜੇ ਆਉਂਦੀ ਹੈ?
ਅੱਜ 8 ਵਜੇ ਆਉਣੀ ਹੈ, ਮੰਡੇ ਤੋਂ ਆਉਣੀ 7 ਦੇ 7। ਕਹਿੰਦੇ ਰੀਚਾਰਜ ਕਰੋ, ਕਹਿੰਦੇ ਉਹ ਚਾਰਜਰ ਕਰੋ ਤੁਹਾਡਾ ਉਹ ਰੇਡੂਆ ਜਿਹਾ। ਚੌਥੋ ਬੜੇ ਕੰਮ ਨੇ ਯਾਰ, ਬੜੇ ਕੰਮ ਨੇ ਮੇਰੇ, ਸਾਰੇ ਕੰਮ ਅੱਧੇ ਮੈਂ ਉੱਥੇ ਭੁੱਲ ਆਈ ਹਾਂ।
ਤੁਸੀਂ ਕੱਲ੍ਹ ਦੋ ਵਾਰੀ ਗਏ ਹੋ, ਉੱਥੇ ਭੁੱਲ ਆਏ ਹੋ, ਹੱਦ ਹੋ।
ਮੈਂ ਨਹੀਂ ਭੁੱਲੀ, ਤੇਰਾ ਭਾਜੀ ਭੁੱਲ ਕੇ ਆਇਆ।
ਤੁਸੀਂ ਆਪਣਾ ਦੇਖਣਾ ਹੀ ਨਾ।
ਮੈਜਰਮੈਂਟ ਫੜਾਇਆ ਕਿਸੇ ਨੇ ਉਧਰ ਆਪਣੇ ਲੋਕਲ ਹਨ ਤੇ ਚੱਕ ਕੇ ਸਕੂਟਰੀ 'ਚ ਪਾਤੇ ਸੂਟ ਕਿ ਤੁਸੀਂ ਡਿੱਗੀ 'ਚੋਂ ਬਾਹਰ ਕੱਢ ਲਓ। ਹੁਣ ਮੈਨੂੰ ਆ ਕੇ ਕਹਿੰਦੇ ਉਹ ਤਾਂ ਡਿੱਗੀ ਦੇ ਵਿੱਚ ਸੂਟ ਰਹਿ ਗਏ, ਤੇ ਅੱਜ ਮੈਂ ਉੱਥੇ ਸਟਿਚਿੰਗ ਨੂੰ ਦੇਣੇ ਹਨ ਸੂਟ।
ਮੁੰਡਾ ਗਿਆ ਉਧਰ।
ਸ਼ੀਸ਼ਾ ਟੁੱਟ ਗਿਆ ਜੇ, ਇੰਨਾ ਸ਼ੁਕਰ ਉਹਨਾਂ ਦਾ ਨਹੀਂ ਨੁਕਸਾਨ ਹੋਇਆ ਵਿਚਾਰਿਆਂ ਦਾ।
ਕੱਲ ਜੀ ਜਿਹੜੀ ਹਨੇਰੀ ਆਈ ਏ Sangrur ਦੇ ਵਿੱਚ ਇੰਨਾ ਕੁ ਨੁਕਸਾਨ ਹੋਇਆ, ਇੰਨਾ ਨੁਕਸਾਨ ਹੋਇਆ ਨਾ, ਮਤਲਬ ਜਾਨਾਂ ਬਚ ਗਈਆਂ ਨੇ ਪਰ ਨੁਕਸਾਨ ਬਹੁਤ ਹੋਇਆ।
ਇਹ ਮੁੰਡਾ ਬਾਹਰ ਨਿਕਲ ਕੇ ਬਸ।
ਖੰਭੇ ਟੁੱਟ, ਇੱਕ ਜਿਹੜਾ ਆਊਟਲੈਟ ਆ ਉੱਥੇ ਭਵਾਨੀਗੜ੍ਹ ਤੇ Sangrur ਦੇ ਵਿਚਾਲੇ, ਉਹ ਸਾਰਾ ਟੁੱਟ ਗਿਆ ਸਾਰਾ।
KFC ਸਭ
KFC ਜਿੰਨੇ ਵੀ ਉੱਥੇ ਹਨ ਕੱਚ ਦਾ।
ਮਰ ਗਿਆ ਕੁੱਕੜ, ਕੁੱਕੜ ਦੇ ਵਿੱਚ ਹੋ ਗਿਆ।
ਐ ਲੱਗ ਰਿਹਾ ਨਾ ਪਤਾ ਨਹੀਂ ਸ਼ੇਵ ਕਰਾ ਲਈ ਦਾੜੀ।
ਫਤਿਹ ਕਹਿੰਦਾ ਉਹਨਾਂ ਦੇ ਕੁੱਕੜ ਕਾਕੜ ਵਿੱਚ ਹੀ ਰੁਲ ਗਏ। ਗਗਨ ਕਹਿੰਦਾ KFC ਵਾਲਿਆਂ ਦੇ ਕੁੱਕੜ ਕਾਕੜ ਵਿੱਚ ਹੀ ਰੁਲ ਗਏ।
ਉਹ ਬੈੱਡ ਬਾਅਦ ਚ
ਨਾ ਪੁੱਤ,
ਉੱਡ ਗਏ ਹੋਣੇ, ਉੱਡ ਗਏ ਹੋਣੇ ਸਾਰੇ।
ਵਾਲ ਨਿਕਲ ਕੇ ਭੇਜ ਫਤਿਹ, ਬੈੱਡ ਚ ਬਾਲ ਰੱਖ ਵਾਲ ਨਿਕਲ ਕੇ ਜਾਂ ਮੈਂ
ਉੱਡ ਕਾਹਨੂੰ ਗਏ ਉਹਨਾਂ ਵਿਚਾਰਿਆਂ ਦਾ ਜਿਹੜਾ ਨੁਕਸਾਨ ਹੋਇਆ ਕਿ ਚਲੋ ਬਚਾਅ ਰਹਿ ਗਿਆ ਬੰਦਿਆਂ ਦਾ, ਜੇ ਕੋਈ ਸੱਟ ਫੇਟ ਲੱਗ ਜਾਂਦੀ ਕਿੰਨਾ ਔਖਾ ਹੋ ਜਾਣਾ ਸੀ।
ਹੁਣ ਪੈਨਸਲ ਆ ਜਾ ਵਾਲੀ ਲੈ ਲਓ ਚੰਗਾ।
ਕੱਲ ਬਹੁਤ ਤਗੜਾ ਤੂਫਾਨ ਆਇਆ Sangrur 'ਚ, ਬਹੁਤ ਤਗੜਾ।
ਅੱਜ ਮੈਂ ਤੁਹਾਨੂੰ ਪੂਰਾ ਸੈੱਟ ਮੰਗਾ ਦੂੰਗੀ।
ਤੇ ਅਸੀਂ ਪਿੰਡ ਸੀ ਸ਼ਾਮ ਨੂੰ ਤੇ ਸਾਡੇ ਘਰੇ ਵੀ ਨੁਕਸਾਨ ਹੋਇਆ ਉੱਥੇ Sangrur, ਤੇ ਬਾਕੀ ਕਾਫੀ ਜਗ੍ਹਾ ਤੇ ਹੋਇਆ।
ਮਾਲ ਨਹੀਂ ਲੈ ਕੇ ਜਾਣਾ ਪੁੱਤ।
ਬਾਕੀ ਜਿੱਥੇ ਜਿੱਥੇ ਹੋਇਆ ਦੱਸਿਓ ਕਮੈਂਟ ਕਰਕੇ ਕਿ ਕਿੱਥੇ ਕਿੱਥੇ ਨੁਕਸਾਨ ਹੋਇਆ।
ਇੱਧਰ ਕੜੇ ਪਏ ਸੀ।
ਫਿਰ ਡਰਾਉਣਗੇ ਦੇਖੋ।
ਤੁਹਾਡੇ ਗੜੇ ਪਏ ਹਨ ਉਰੇ? ਜਦੋਂ ਅਸੀਂ ਗਏ ਉਦੋਂ ਪਏ ਹਨ।
ਬਜਾ ਕੇ ਦੋ ਫਿਰ ਉਹਨੂੰ।
ਚਲੋ ਠੰਡ ਹੋ ਗਈ ਤਾਂ ਹੀ ਮੌਸਮ ਠੰਡਾ ਹੋ ਗਿਆ। ਤੁਸੀਂ ਚੰਗੇ ਕੰਮ ਹੀ ਲੱਗੇ ਹੋ ਫੋਨ ਦੇਖਣ।
ਉਹਦੇ ਕੀ ਪਤਾ
ਕੁੱਤਾ ਮਾਰੀ ਨਾ।
ਕਿਵੇਂ ਦਮਨ ਕੀ?
ਮਾਸੀ ਜੋ ਕਲਾਸ ਚ ਆਉਂਦੀ ਆ ਪੜ੍ਹਾਉਣ, ਅਜੀਬ ਜਿਹਾ ਲੱਗਦਾ, ਹਾਸੀ ਆਈ ਜਾਂਦੀ ਹੈ।
ਹਾਂ, ਮਾਸੀ ਨਾਲ ਘਰੇ ਜਿਹੜੀ ਚੱਲਦੀ ਕੁੱਤੇ ਪਕਾਈ, ਉੱਥੇ ਤਾਂ ਅਜੀਬ ਲੱਗਣਾ।
ਉਹ ਉੱਥੇ ਨਹੀਂ ਚੱਲਦੀ ਹੈਗੀ।
ਉੱਥੇ ਐ ਹੁੰਦਾ ਕਿ ਆਏ ਮਾਸੀ ਤਾਂ ਟੀਚਰ ਆ ਇੱਥੇ, ਮਾਸੀ ਨਹੀਂ ਕੁਝ ਬੋਲ।
ਹੋਰ ਨਾਲੇ ਬੋਲਣੀ ਵੀ ਇੰਗਲਿਸ਼ ਪੈਂਦੀ ਹੈ, ਮੇਰੇ ਮੂੰਹ ਚੋਂ ਮਾਸੀ ਨਿਕਲ ਜਾਂਦਾ ਹੈ।
ਤੇ ਇੰਗਲਿਸ਼ ਕਿਹੜਾ ਤੁਹਾਨੂੰ ਬੋਲਣੀ ਨਹੀਂ ਆਉਂਦੀ? ਮਾਸੀ ਸਾਹਮਣੇ ਇੰਗਲਿਸ਼ ਬੋਲਣੀ ਔਖਾ ਲੱਗਦਾ ਹਨਾ, ਟੀਚਰਾਂ ਸਾਹਮਣੇ ਸੌਖਾ ਲੱਗਦਾ।
ਹੋਰ
ਬਹੁਤ ਵਧੀਆ ਗੱਲ ਹੈ, ਤੇ ਬੋਲਿਆ ਕਰੋ ਤੇ ਐਂ ਤੁਹਾਡਾ ਝਾਕਾ ਖੁੱਲੇਗਾ। ਦੂਜੇ ਸਕੂਲ ਚ ਤੁਸੀਂ ਪਟਰ ਪਟਰ ਬੋਲਦੇ ਸੀ ਇੰਗਲਿਸ਼ ਹੈ।
ਇੱਧਰ ਵੀ ਬੋਲਦੇ, ਬਟ ਗੱਲ ਕੀ ਹੈ, ਮਾਸੀ ਸਾਹਮਣੇ ਹੁੰਦੀ ਕਲਾਸ ਚ ਪਤਾ
ਆ ਸੀ।
ਲੈ ਹੱਦ ਹੋ ਗਈ ਤੇਰੇ ਵਾਲੀ।
ਚੰਗੀ ਤਰ੍ਹਾਂ ਵੜਿਆ ਕਰੋ, ਮਤਲਬ ਕਿ ਹਾਸੀ ਨਾ ਆਵੇ।
ਮੈਂ ਤਾਂ ਤੇਰੇ ਤੋਂ ਹੈਰਾਨ ਆ।
ਜਦੋਂ
ਹਸੀ ਕਿਉਂ, ਹਸੀ ਕਿਉਂ ਹੁੰਦੀ ਤੈਨੂੰ?
ਕੀ ਮੱਸ ਪਾਗਲਾਂ ਵਾਲੀਆਂ ਗੱਲਾਂ ਕਰਦੀ ਇਹ।
ਜਦੋਂ ਜਦੋਂ ਮਾਸੀ ਐਂਟਰ ਕਰਦੇ, ਮੇਰੇ ਉਹ ਤੋਂ ਹੀ ਹਾਸੀ ਛੁੱਟ ਜਾਂਦੀ ਹੈ, ਉਸ ਤੋਂ ਬਾਅਦ ਹਾਸੀ ਹੀ ਆਈ ਜਾਂਦੀ ਹੈ।
ਹਾਸੀ ਛੁੱਟ ਜਾਂਦੀ ਇਹਨੂੰ ਐ ਨਾ ਕਿ ਮਾਸੀ ਟੀਚਰ ਏ ਤੇ ਮਾਸੀ ਇੱਥੇ ਉਹ ਘਰ ਵਾਂਗੂ ਹੀ ਰਵੇ ਕਿ ਹਾਂ ਦਮਨ ਕੀ ਕਰਦੀ ਪਈ ਏ, ਉਹ ਗੱਲ ਨੀ।
ਮੈਂ ਅੱਜ ਮੋਢੇ ਤੇ ਚੁੰਨੀ ਰੱਖ ਕੇ ਨਾ, ਦਮੂ ਕੀ ਕਰਨ ਦੀ ਆ ਦੇਖੀ ਪਾਣੀ ਪੀਣੀ।
ਹਾਂ ਦਮੂ ਚਾਹ ਪੀਣੀ ਹੈ? ਨਹੀਂ ਨਹੀਂ ਦਮੂ ਚਾਹ ਪੀਣੀ ਹੈ, ਰੋਟੀ ਖਾਏਂਗੀ?
ਦਮੂ ਚਾਹ ਪੀਏਂਗੀ?
ਉਹ ਕੰਮ ਕਰਿਆ ਕਰੋ।
ਰੋਟੀ ਉੱਥੇ ਟਿਫਨ ਨਹੀਂ ਭੇਜਣਾ ਹੈਗਾ, ਮੈਂ ਰੋਟੀ ਹੱਥਾਂ 'ਚ ਫੜ ਕੇ ਲਿਆਉਣੀ, ਉੱਤੇ ਸਬਜ਼ੀ ਪਾ ਕੇ ਮੈਂ ਰੋਟੀ ਖਾ ਲਾ, ਆ ਜਾ ਰੋਟੀ ਖਾਈਏ।
ਹਾਂ।
ਉਹਦੇ ਵਰਗੀ ਲਈ ਪਟਿਆਲੇ ਦਮੂ ਦੀ ਫਰੈਂਡ ਵਰਗੀ ਦੇਖੀ।
ਆਏ ਹਾਏ ਨੀ ਦਮੂ ਦੀ ਫਲੈਂਡ ਵੜ ਗਈ, ਦਮੂ
ਅਰੇ ਖੜ ਜਾ।
ਆਹੋ, ਜਸਮੀਤ ਜਿਹੜੀ ਉਹ
ਪਟਿਆਲੇ ਵਾਲੀ ਵੜ ਗਈ।
ਆਹੋ, ਆਂਦਾ ਵਾਧੂ।
ਉਹ ਤੇਰੀ ਫਰੈਂਡ ਦਾ ਫੋਨ ਨਹੀਂ ਹੁੰਦਾ ਹੁਣ, ਕਿੱਦਾਂ ਉਹ?
ਲਓ ਜੀ ਹੁਣ ਬੱਚੇ ਚਲੇ ਗਏ ਤੇ ਆਪਾਂ ਇੱਧਰ ਕਰਨ ਦੇ ਆ ਪੈਕਿੰਗ।
ਆਪਾਂ ਆਪਣੀ ਡਿਊਟੀ ਤੇ, ਬੱਚੇ ਆਪਣੀ ਡਿਊਟੀ ਤੇ।
ਬਸ ਆਪਣੀ ਡਿਊਟੀ ਤੇ ਆਪਾਂ ਸਵੇਰ ਦੇ ਇਸੇ ਡਿਊਟੀ ਤੇ ਬੈਠੇ ਹਾਂ, ਰੋਟੀ ਨਹੀਂ ਪਾਣੀ ਨਹੀਂ।
ਰੋਟੀ ਪਾਣੀ ਕੰਮ 'ਚ ਜੀ ਨਹੀਂ ਕਰਦਾ।
ਐ ਹੁੰਦਾ ਕੰਮ ਕਰ ਲਈ, ਰੋਟੀ ਪਾਣੀ ਬਾਅਦ ਚ ਖਾ ਲਾਂਗੇ।
ਕੰਮ ਕਰ ਰੋਟੀ ਤਾਂ ਖਾਂਦੇ ਰਹਿਣਾ।
ਹਾਂ ਤੇ ਬਸ ਕੋਰੀਅਰ ਪੈਕ ਹੋ ਰਹੇ ਹੁਣ, ਕੋਰੀਅਰ ਪੈਕ ਕਰਕੇ ਫਿਰ ਆਪਾਂ ਜਾਣਾ ਬਾਜ਼ਾਰ। ਬਾਜ਼ਾਰ ਤਾਂ ਕੀ ਹੈ, ਆਪਣੇ ਕੰਮਾਂ ਨੂੰ ਹੀ ਜਾਣਾ।
ਯਾਰ ਜਿਹੜਾ ਅਸੀਂ ਆਪਣੀ ਸ਼ਾਪਿੰਗ ਕਰਨ ਜਾਣਾ ਕਿਤੇ।
ਹਾਂ ਸਾਰੇ ਇੱਕੋ ਥਾਂ ਹੀ ਰੱਖਦੇ ਕੋਰੀਅਰ। ਉਹ ਵੀ ਪਏ ਨੇ ਜਿਹੜੇ, ਉਹ ਵੀ ਕੱਢ ਦੇ ਪੁੱਤ ਸਾਰੇ।
ਫੋਟੋ ਖਿੱਚ ਲਈ, ਸਾਰਿਆਂ ਨੂੰ ਭੇਜਤੀਆਂ ਈ?
ਨਹੀਂ ਭੇਜਣੀਆਂ ਹਜੇ, ਲਿਆ ਮੈਨੂੰ ਫੜਾ, ਮੈਂ ਫੋਟੋਆਂ ਭੇਜਾਂ ਸਾਰਿਆਂ ਨੂੰ।
ਤੇ ਭੇਜ।
ਵਿੱਚ ਫਿਰ ਕਈ ਰਹਿ ਹੀ ਜਾਂਦੇ ਨੇ। ਆ ਸਾਡਾ ਡਰਾਇੰਗ ਰੂਮ ਹੀ ਬੁਟੀਕ ਬਣ ਗਿਆ, ਬੁਟੀਕ 'ਚ ਤਾਂ ਅਸੀਂ ਬਹਿੰਦੇ ਨਹੀਂ ਹੈਗੇ।
ਕੋਈ ਨੀ, ਸਾਰੇ ਦੇਖਦੇ ਰਹਿੰਦੇ ਨੇ ਨਾ।
ਹਾਂ, ਬਸ ਇਹੀ ਤਾਂ ਚੱਕਰ ਆ। ਲਓ ਜੀ, ਅੱਜ ਤੁਹਾਨੂੰ ਮੈਂ ਸਾਰਿਆਂ ਨੂੰ ਸਰਪ੍ਰਾਈਜ਼ ਦੇਣ ਲੱਗੀ ਆ। ਅੱਜ ਮੈਂ ਲੈ ਕੇ ਆਈ ਹਾਂ ਪਰਸ। ਦੇਖੋ ਮੇਰਾ ਪਰਸ।
ਮਾਸੀ ਕੀ ਕਰੇ ਹੁਣ? ਮਾਸੀ ਕਰੇ, ਮਾਸੀ ਗੇਟ ਬੰਦ ਕਰੇ।
ਇਹ ਐਲਬਮ ਹੈ ਜੀ ਕਿਸੇ ਦੀ ਆਈ।
ਮਾਸੀ ਨੂੰ ਨਾ ਲਾਏ ਜਾਈਏ ਭਾਂਡੇ ਭੰਨੀ ਜਾਂਦੀ ਆ।
ਬੜਾ ਸੋਹਣਾ ਬੈਗ ਜਿਹਾ, ਬਹੁਤ ਸੋਹਣਾ ਲੱਗਿਆ ਮੈਨੂੰ, ਬਹੁਤ ਸੋਹਣਾ ਲੱਗਿਆ ਮੈਨੂੰ ਬੈਗ।
ਓਏ
ਤੇ ਆਪਣੇ ਸੂਟ ਜਾ ਰਹੇ ਨੇ ਜੀ ਸਾਰੇ ਕੋਰੀਅਰ ਹੋ ਕੇ ਜਿਹੜੇ ਆਪਾਂ ਨੇ ਵੀਡੀਓ ਪਾਈ ਸੀ ਕਾਟਨ ਦੇ ਸੂਟਾਂ ਦੀ, ਆਪਣੀ ਪਾਈ ਸੀ 650 ਵਾਲੀ ਸ਼ਾਇਦ, ਉਹ ਸੂਟ ਨੇ ਸਾਰੇ, ਬਹੁਤ ਵਧੀਆ ਸੂਟ ਨੇ ਭਾਜੀ, ਤੁਸੀਂ
ਮੈਂ ਕਿਹਾ ਨਾਲ ਦੀ ਨਾਲ ਤਾਂ ਬਾਅਦ ਭੰਨੀ ਜਾਂਦੀ ਆ। ਹੈ
ਵਾਈਟ ਕਲਰ ਟੀਕਾ ਵੀ ਲਵਾ ਲਿਆ।
ਆਰਾਮ ਨਾਲ ਵੇਅਰ ਕਰ ਸਕਦੇ ਹੋ। ਆਹ ਦੇ ਕੁਲਵਿੰਦਰ ਕਿੰਨੇ ਲਿਫਾਫੇ ਫੜੀ ਫਿਰਦਾ, ਤੁਸੀਂ ਕਹਿੰਦੇ ਲਿਫਾਫੇ ਹੈ ਨਹੀਂ।
ਉਹ ਵੱਡੇ ਨੇ ਜੀ।
ਨਹੀਂ, ਸਿੰਗਲ ਸੂਟ ਵਾ। ਅੱਛਾ, ਬਾਹਲੇ ਵੱਡੇ ਨੇ ਤਾਂ। ਇਹ ਤਾਂ ਤਿੰਨ ਦੋ ਸੂਟ ਪੈ ਜਾਣਗੇ ਆਰਾਮ ਨਾਲ ਤਿੰਨ। ਆਹ ਕਟਿੰਗਾਂ ਕਿਹਦੀਆਂ ਨੇ? ਇੰਨਾ ਕੰਮ ਪਿਆ ਨਾ ਕੱਢਣ। ਮੈਂ ਨਹਾਈ ਹੋਈ ਹਾਂ, ਮੈਂ ਲੱਗਣ ਡਈ ਨਹਾਈ ਹੋਈ? ਤੁਸੀਂ ਦੱਸਿਓ ਕਮੈਂਟ ਕਰਕੇ। ਵਾਲ ਮੇਰੇ ਖਿੱਲਰੇ, ਬੁਰਾ ਹਾਲ। ਆ ਸਟੈਂਡ ਤਾਂ ਬਾਹਰ ਕੱਢ ਦੋ ਕੱਪੜਿਆਂ ਵਾਲਾ। ਧੁੱਪ ਕਿੱਥੋਂ ਆਉਣੀ ਤੁਰ ਕੇ, ਲੈ ਦੱਸ।
ਆਪੇ ਤੁਰ ਕੇ ਆ ਜਾਣਾ, ਪਤਾ ਮੈਨੂੰ ਸਟੈਂਡ ਪਿਆ ਹੈ।
ਅਮਨਾ ਦੀ ਧੁੱਪ ਅੰਦਰ ਤੁਰ ਕੇ ਆਉਣੀ।
ਅੰਦਰ
ਬਸ ਸੁੱਕ ਗਏ ਹੋਣੇ, ਇਹਨਾਂ ਨੂੰ ਬਾਹਰ ਕੱਢਣ ਦੀ ਕੀ ਲੋੜ ਆ?
ਉਹਨੂੰ ਮੈਂ ਤਾਂ ਨੂੰ ਪਤਾ ਲੱਗਣਾ ਵੀ ਅਮਨ ਦਾ ਸਟੈਂਡ ਅੰਦਰ ਹੀ ਪਿਆ, ਉਹ ਵਿਚਾਰੀਆਂ ਬਿਜੀ ਨੇ ਤੇ ਮੈਂ ਅੰਦਰ ਹੀ ਜਾ ਆਉਣੀ ਆ।
ਹੋਰ ਇੰਨੇ ਬਿਜ਼ੀ ਨੇ ਕਿ ਅੰਦਰ ਹੀ ਜਾਣੀ ਆ।
ਹੋਰ ਲੈ ਕੱਢ ਪੁੱਤ ਆਹ ਸਾਰੇ ਕੋਰੀ ਸੁੱਟ ਇੱਥੇ।
ਕਿੰਨੇ ਰਹਿ ਗਏ ਹੁਣ?
ਬਸ ਇੱਕ ਹੀ ਰਹਿ ਗਿਆ ਲਾਸਟ।
ਕੰਮ ਵੀ ਕੱਢੀ ਚੱਲ, ਨਾਲ ਨਾਲ ਜਾਣਾ।
ਕੰਮ ਆ ਮੇਰਾ ਤਾਂ ਅੱਧਾ ਕੱਢਿਆ ਪਿਆ। ਉਹ ਕਿਹਦਾ ਸੂਟ ਰਹਿ ਗਿਆ? ਇਹ ਸੂਟ ਲੱਭਣ ਆਪਾਂ।
ਆਹੋ, ਤੇ ਤੈਨੂੰ ਮੈਂ ਸਵੇਰੇ ਕਿਹਾ ਮਣਾ ਸੂਟ ਪਿਆ, ਤੈਨੂੰ ਪਤਾ ਲੱਗਦਾ ਕੋਈ ਨਹੀਂ, ਅੱਖਾਂ ਤੇਰੀਆਂ ਦੇਖਦਾ ਨਹੀਂ, ਅੰਨੀ ਹੋਈ ਪਈ ਆ।
ਨਹੀਂ, ਇਹ ਸੂਟ ਹੈਗਾ ਕਿਸੇ ਦਾ, ਉਹਦਾ ਦੁਪੱਟਾ। ਨਹੀਂ, ਅੰਨੀ ਹੈ, ਕੰਮ ਹੀ ਸੌਖਾ ਵਾਲਾ ਇੰਨਾ ਤਾਂ ਕੀ ਕਰੀਏ।
ਪਰ ਅੰਨੀ ਥੋੜੀ ਹੋਣਾ। ਆ ਮਣਾ, ਇਹ ਤਾਂ ਆਪਾਂ ਪਹਿਲਾਂ ਪਾਈ ਸੀ ਵੀਡੀਓ।
ਆ ਵਿੱਚ ਰੱਖਣਾ ਸੀ ਪੁੱਤ ਇਹਦੇ।
ਇਹ ਵੀ ਕੋਰੀਅਰ ਕਰਾਉਣਾ।
2, 3, 4, 5।
ਇਹ ਆਪਣੇ 650 ਵਾਲੇ ਸੂਟ ਨੇ ਨਾ ਜਿਹੜੇ ਇਹ ਆ, ਤੇ 50 ਰੁਪਏ ਸ਼ਿਪਿੰਗ ਸੀ ਨਾ ਇਹਨਾਂ ਦੀ।
ਹਾਂ ਹਾਂ।
ਆਹ ਦੇ ਨਾਂ ਲਿਖਿਆ ਹੋਇਆ।
ਇਹ ਲਿਖਿਆ ਹੋਇਆ ਪ੍ਰਭਜੀਤ ਦਾ।
ਮੇਰਾ ਹੀ ਹੈ ਫਿਰ।
ਨਹੀਂ ਨਹੀਂ, ਦੁਪੱਟਾ ਡਾਈ ਕਰਨਾ ਹੈ।
ਪ੍ਰਭਜੀਤ, ਪ੍ਰਭਜੀਤ ਮੇਰੇ ਨਾਂ ਹੈ, ਮੇਰਾ ਜੋਤ, ਇਹਦਾ ਜੀਤ ਹੈ।
ਆਹੋ, ਤੇਰਾ ਤੇਰਾ ਨਹੀਂ ਹੈਗਾ।
ਆਹ ਦੇਖ, ਆਹ ਸੂਟ ਓਏ ਬਲੈਕ ਵਾਲਾ, ਸਮਝ ਗਈ ਨਾ?
ਆਹੋ, ਆਪਾਂ ਵੀ ਏਦਾਂ ਦੀਪ ਬਣਾਉਣਾ ਸ਼ਾਮ ਵਾਲਾ।
ਐਵੇਂ ਟੰਗਦੇ ਨੇ ਕੰਧ ਨਾਲ।
ਨਹੀਂ, ਆ ਸਾਹਮਣੇ ਹੋਣਾ ਦੇਖ ਜਾਂਦੇ ਨੇ।
ਸਾਡਾ ਸਾਰਾ ਬੁਟੀਕ ਭਰਿਆ ਪਿਆ ਕੱਪੜਿਆਂ ਦਾ, ਪਰ ਸਾਨੂੰ ਜਿਹੜਾ ਡਰਾਇੰਗ ਰੂਮ 'ਚ ਸਵਾਦ ਆਉਂਦਾ ਨਾ ਬਹਿ ਕੇ ਸੈਟਿੰਗ ਕਰਨ ਦਾ, ਉਹ ਇੱਥੇ ਹੀ ਆਉਂਦਾ। ਆਹ ਦੇਖਿਆ ਕਿਸੇ ਕਸਟਮਰ ਦੇ ਨੇ ਸੂਟ ਐ ਕਤੋਂ ਵਿੱਚ। ਅਮਨ, ਆ ਲੈ ਇੱਕ ਉਹ ਉਹਨਾਂ ਦਾ ਸੂਟ ਜਿਹੜਾ ਉਹ ਬੁੱਕ ਹੋਇਆ ਸੀ।
ਜਿਹਦੇ ਉੱਤੇ ਇੱਕ ਮਾਸੀ ਕਮਲੀ ਮਾਸੀ ਦੇ ਦੇ ਉਹਦਾ ਨਾਮ ਮਾਸੀ ਦਾ ਨਹੀਂ, ਨਾਮ ਮਾਸੀ ਦਾ ਕਮਲਜੀਤ ਹੋਣਾ ਨਾ, ਕਮਲੀ ਦਾ ਟਰੂ ਕਾਲਰ ਤੇ।
ਮਾਸੀ ਲਿਖਦਾ, ਕਮਲੀ ਮਾਸੀ ਆ ਹੈ। ਹਾਂ ਦੱਸ ਲੈ ਪੈਨ ਕਿੱਥੇ? ਕਮਲੀ ਮਾਸੀ ਲਿਖਾਂ ਮੈਂ। ਚਾਹ ਵੀ ਪੀ ਲਈ ਤਾਂ ਵੀ ਨਹੀਂ ਸਰੀਰ ਐਕਟਿਵ ਹੋ ਰਿਹਾ।
ਉਹ ਮਾਤਾ ਵੀ ਆਈ ਚੌਧਰੀ ਵਾਲੀ।
ਕਿਹੜੀ ਕਹਿੰਦੀ? ਉਹ ਤਾਂ ਬੇਟਾਈਮੇ ਆਉਂਦੇ ਮਾਤਾ ਜਦੋਂ।
ਉਹ ਆਰਡਰ ਪੁੱਛ ਕੇ ਤੁਰ ਗਈ, ਚਾਹ ਨਹੀਂ ਬਣੀ। ਮੈਂ ਇੱਥੇ ਆਰਡਰ ਦਿੱਤਾ ਹੈ।
ਚਾਹ ਨਹੀਂ ਬਣੀ।
ਮੈਂ ਆਰਡਰ ਕਿੰਨੇ ਦਿੱਤਾ? ਮੈਂ ਜਿਹਨੂੰ ਆਰਡਰ ਦਿੱਤਾ ਉਹਨਾਂ ਨਾਲ ਗੱਲ ਕਰੋ। ਮੈਂ ਕਿਹਾ ਮੈਨੂੰ ਤੇ ਆਪ ਨਹੀਂ ਮਿਲੀ, ਮੈਂ ਸਵੇਰੇ ਮਿਲੀ ਜਿਹੜੀ ਮਿਲੀ ਏ।
ਹਾਂ, ਸਾਨੂੰ ਤਾਂ ਆਰਡਰ ਦਿੱਤਾ ਨਹੀਂਗਾ। ਲੈ ਮੈਂ ਤੇ ਲੈਦਾ ਕਮਲੀ ਮਾਸੀ।
ਜਗਜੀਤ ਸਿੰਘ ਦੇ ਸੂਟ।
ਸਟੈਪਲਰ ਹੁਣ ਅੰਦਰ ਪਿਆ ਮੇਰਾ।
ਸਚਿਨ ਨੂੰ ਮੈਂ ਕਿਹਾ ਫੋਟੋ ਨੂੰ ਪਤਾ ਲੱਗਦਾ ਲੋ ਉਹ ਠੀਕ ਨੇ। ਮੈਂ ਕਿਹਾ
ਭੇਜ ਦੇ ਮੈਨੂੰ ਵੀ।
ਬਸ ਉਹਦਾ ਬੰਦੇ ਦਾ ਚੱਲ ਫੋਨ ਲਿਆ ਨਹੀਂ ਦਿਖਾ ਕੇ 11 ਵਜੇ ਕਹਿੰਦੀ ਮੈਂ ਆ ਗਿਆ ਸ਼ਾਮ ਜੀ।
11 ਤਾਂ ਵੱਜ ਗਏ ਨੇ, ਲੈ 11:30 ਹੋ ਗਏ।
ਹੋਰ ਲੈ ਇੱਕ ਸੂਟ ਸੀਗਾ।
ਦੋ ਸੂਟ ਨੇ।
ਹੂੰ।
ਦੋ ਸੂਟ ਨੇ ਨਾ ਪਾ ਦਿਓ।
ਲੈ ਫੜਾ। ਪਾ ਦੋ ਨਾਲ ਨੂੰ ਪਾਈ ਚਲੋ ਨਾ।
ਹਲੋ ਨਾ ਫੜਾਓ ਮੈਨੂੰ, ਫੜਾਓ ਤੁਸੀਂ, ਕਿਤੇ ਹੋਰ ਨਾ ਮੇਰਾ ਕੰਮ ਖਰਾਬ ਕਰ ਦਿਓ।
ਇੱਕ ਵਾਰੀ ਹੋ ਗਿਆ ਸੀ ਆਪਣਾ ਕੰਮ ਖਰਾਬ, ਪਰ ਉਹਨਾਂ ਨੇ ਵਾਪਸ ਭੇਜਤਾ ਸੀ ਸੂਟ ਵਿਚਾਰਿਆਂ ਨੇ। ਉਹਨਾਂ ਨੇ ਕਿਹਾ ਕਿ ਦੀਦੀ ਆਹ ਗਲਤ ਸੂਟ ਆ ਗਿਆ, ਤੁਸੀਂ ਲੈ ਲਓ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਵੌਇਸ ਮੈਸੇਜ ਉਂਗਲ ਮਾਰ ਕੇ ਛੱਡ ਦਿੰਦੀ ਤੇ ਵੌਇਸ ਮੈਸੇਜ ਕਿੱਥੋਂ ਜਾਊਗਾ? ਕੈਮਰੇ ਦੇ ਪਿੱਛੇ ਕਾਗਜ਼ ਵਿਛਾ ਰੱਖਿਆ ਕਿ ਕੋਈ ਫੋਟੋ ਨਾ ਖਿੱਚ ਲੈ ਕਿਤੇ, ਤਾਂ ਹੀ ਕੈਮਰੇ ਅੱਗੇ ਕਰ ਲਾ ਰੱਖਿਆ ਕਾਗਜ਼।
ਇਹ ਚ ਖਿੱਚੀ ਨੀ ਜਾਂਦੀ ਹੈਗੀ। ਹੋਰ ਖਿੱਚੀ ਨੀ ਜਾਂਦੀ। ਜੇ ਕਿਸੇ ਨੇ ਨਹੀਂ ਲੈਣਾ ਹੁੰਦਾ, ਉਹਨੂੰ ਇਹਦੇ ਨਾਲ ਖਿੱਚ ਕੇ ਭੇਜ ਦਿੰਦੇ ਆ।
ਅੱਛਾ,
ਜਿਹਨੂੰ ਦੇਣਾ ਹੁੰਦਾ ਕਾਗਜ਼ ਚੱਕ ਲੈਂਦੇ ਆ।
ਦੇ ਲਓ, ਆਹ ਕੰਮ ਹੈ।
ਹੋਰ ਇਹ ਕੁਝ ਚੱਲਦਾ, ਬਹੁਤ ਕੁਝ ਚੱਲਦਾ ਜੀ।
ਬਹੁਤ ਕੁਝ ਚੱਲਦਾ ਦੁਨੀਆ ਨੂੰ।
ਬਹੁਤ ਕੁਝ ਚੱਲਦਾ ਦੁਨੀਆ 'ਚ।
ਆਹ ਤੌਲੀਆ ਲੈਣ ਵਾਲਾ ਇਹ
ਸਾਰਿਆਂ ਦੇ ਉਹ ਕਰ ਲਿਆ, ਫੋਟੋ ਖਿੱਚ ਲਈ।
Yes baby.
ਫੋਟੋਆਂ ਨਹੀਂ ਖਿੱਚੀਆਂ ਆ ਕੁਛ ਕੁਲਿੰਦਰ ਨੇ ਹੁਣ ਪੈਕ ਕੀਤੇ ਨੇ,
ਬਸ ਉਹਨੂੰ ਲਿਫਾਫੇ 'ਚ ਪਾ ਦੋ।
ਉਹਨਾਂ ਨੇ ਖਿੱਚ ਕੇ ਨਾਲ ਦੀ ਨਾਲ ਚਾੜਤੀਆਂ।
ਚਾੜਤੀਆਂ ਘਰੇ ਪਏ ਨੇ। ਆਪਾਂ ਟਰੈਕਿੰਗ ਨੰਬਰ ਵੇਤੇ, ਬਸ ਹੁਣ ਲੈ ਕੇ ਗੱਡੀ ਤੇ ਭੱਜ ਜਾਣਾ।
ਉਹ ਤਾਂ ਉਹਨਾਂ ਨੇ ਕੰਪਿਊਟਰ ਚਾੜਨਾ ਏ।
ਲੈ ਪਾਓ ਇਹਨੂੰ ਲਿਫਾਫੇ 'ਚ।
ਉਹ ਤਾਂ ਸਲਿੱਪਾਂ ਨਹੀਂ ਦਿੰਦੇ ਨੇ।
ਤੁਹਾਡੇ ਕਿੰਨੇ ਨੇ?
ਮੇਰੇ ਤਾਂ ਤਿੰਨ ਨੇ, ਆਹੀ ਪਏ ਨੇ ਬਸ।
ਹੂੰ ਹੂੰ।
ਆਪਣੇ ਦੋ ਟਾਰਗੇਟ ਬੜੇ ਵੱਡੇ ਨੇ, ਐਮਰਜੈਂਸੀ ਆਰਡਰ ਫੜੇ ਹੋਏ ਨੇ। ਇੱਕ ਤਾਂ ਮੈਂ 22 ਤਰੀਕ ਨੂੰ ਤਿੰਨ ਸੂਟ ਕੰਪਲੀਟ ਕਰਕੇ ਦੇਣੇ ਨੇ।
ਬਾਈ ਨੂੰ ਕੀ ਰਹਿ ਗਿਆ? ਪਰਸੋਂ ਨਰਸੋਂ।
ਠੀਕ ਹੈ, ਚੁੰਨੀ ਭੇਜਣੇ ਲਾਂਡਰਾਂ, ਠੀਕ ਹੈ। ਤੇ ਇੱਕ ਆਪਣਾ ਹੈਗਾ, ਇੱਕ ਮਹੀਨੇ ਦੇ ਵਿੱਚ 20 ਸੂਟ ਦੇਣੇ ਨੇ।
ਕੁੜੀ ਸੂਟ ਵਧੀਆ ਬਣਾਉਂਦੀ ਆ, ਉਹਨੂੰ ਪਵਾ ਕੇ ਦੇਖ ਲੈ।
ਜਿੰਨਾ ਚਿਰ ਆਪਦਾ ਨਹੀਂ ਬਣਾਉਂਦਾ, ਉਹਨਾਂ ਚਿਰ ਨਹੀਂ।
ਉਹਨਾਂ ਚਿਰ ਨਹੀਂ ਨਾ ਕਿਸੇ ਤੇ ਯਕੀਨ ਕੀਤਾ ਜਾਂਦਾ।
ਹੋਰ ਆਪਣਾ ਬਣਾਈ ਇੱਕ ਕੋਟ ਸੈੱਟ ਨੂੰ ਦੇ ਦਿੰਦੇ ਆ।
ਆਹ ਦੇ ਦੇਣਾ ਕਾਟਨ ਵਾਲਾ।
ਉਹਨਾਂ ਘਰ ਮਿਸਤਰੀ ਲੱਗੇ ਸੱਚ।
ਜਿਨ੍ਹਾਂ ਦੇ ਨਹੀਂ ਲੱਗਣੇ ਉਹਨਾਂ ਲੱਗ ਗਏ, ਜਿਨ੍ਹਾਂ ਦੇ ਲੱਗਣੇ ਉਹਨਾਂ ਦੇ ਲੱਗੇ ਨਹੀਂ ਹੈਗੇ।
ਉਹਨਾਂ ਕਿਹਾ ਮਿਸਤਰੀ ਸਾਡੇ ਘਰ ਲੱਗਣੇ, ਤੁਸੀਂ ਲਾ ਕੇ ਬਹਿ ਗਏ।
ਸਾਨੂੰ ਲੋੜ ਸੀ, ਸਾਨੂੰ ਲੋੜ ਸੀ, ਸਾਡੇ ਲੱਗੇ ਨਹੀਂ ਹੈਗੇ। ਯਾਰ ਇੱਕ ਅੱਧਾ ਲਿਫਾਫਾ ਹੋਰ ਛੋਟਾ ਲੱਭ ਲਓ, ਏਡੇ ਵੱਡੇ ਲਿਫਾਫੇ 'ਚ ਪਾ ਰੱਖਿਆ ਇੱਕ ਸੂਟ ਸਿੰਗਲ ਵਾਸਤੇ।
ਚਲੋ ਕੁਝ ਨਹੀਂ
ਹੈ ਨਹੀਂ, ਲਿਫਾਫੇ ਲੱਭੇ ਨਹੀਂ।
ਲੈਣ ਲੈ
ਬਹੁਤ ਪਏ ਨੇ ਘਰੇ ਲਿਫਾਫੇ, ਲਿਆਇਓ ਨਾ। ਲਿਆਉਣੀ ਆ ਮੈਂ ਸੰਗਰੂਰੋਂ, ਢੇਰ ਲੱਗਾ ਵਾ, ਮੈਂ 2500 ਲਿਆਈ ਆ।
ਲੈ ਕੇ ਕਦੋਂ ਆਉਣਾ? ਜਦੋਂ ਲੋੜ ਤਾਂ ਹੋਣਾ ਹੈ।
ਮੈਨੂੰ ਕੀ ਪਤਾ ਤੁਹਾਡੇ ਕੋਲ ਹੈ।
ਮੈਨੂੰ ਨਾ ਦਿਖਾ।
ਬੜੀ
ਕੱਢ ਲੈ ਬਾਹਰ, ਕੱਢ ਲੈ। ਲੈ ਇਹ ਵੀ ਓਡਾ ਹੀ ਹੈ, ਛੋਟਾ ਹੈ।
ਛੋਟਾ ਹੈ ਇਹ।
ਤੇ ਚਲੋ ਜੀ, ਹੁਣ ਅਸੀਂ ਤਿਆਰੀ ਕਰ ਲਈਏ, ਅਸੀਂ ਬਾਜ਼ਾਰ ਜਾਈਏ, ਫਿਰ ਆ ਕੇ ਤੁਹਾਨੂੰ ਮਿਲਦੇ ਆ।
हाँ, फिर ले जा प्लीज, घर पे आके ले जा। पता है क्या, वो थोड़ा ऐसा।
ਅਮਨ ਦੀ ਹਿੰਦੀ ਦੇਖੋ, ਨੋਟ ਕਰਿਓ।
तुम क्या करोगे? तुम सभी को काम पे बिठा के आओ ना। तुम ठेकेदार हो, ठेकेदारी करो ना कि काम करो।
ਅਮਨ ਦੱਸਣ ਡਈ ਉਹਨੂੰ ਕਿਵੇਂ ਕੰਮ ਕਰਨਾ।
फिर ऐसे कैसे यार, अनजान बंदे हैं।
ਉਧਰ ਸਾਡੀਆਂ ਮੰਮੀਆਂ ਸਲਾਹਾਂ ਕਰਨ ਡੀਆਂ ਸਬਜ਼ੀ ਕਾਹਦੀ ਬਣਾਉਣੀ।
इतने पढ़े लिखे बंदे हैं, सबने अपने डिग्रियां कर रखी, डिप्लोमे कर रखे हैं।
ਅੱਜ ਸਵੇਰ ਦੀ ਅਸੀਂ ਖਾਧੀ ਨਹੀਂ, ਬਸ ਸ਼ਾਮ ਦੀ ਸੋਚ ਪੈ ਗਈ ਇਹਨਾਂ ਨੂੰ।
तो तू करना उनको बोल।
ਇਹ ਤਾਂ ਵੱਡਾ ਕੁਲਿੰਦਰ।
ਛੋਟਾ ਕਿੱਧਰ ਗਿਆ ਜਿਹੜਾ ਮੈਂ ਛੋਟਾ
ਆ ਤੂੰ ਹੁਣ ਇੱਧਰ ਸਾਈਡ ਤੇ ਕੱਢਿਆ ਆ ਦੇਖ ਇਹਦੇ ਥੱਲੇ ਹੀ।
तू आ जा कल, कल आ जा, सुबह आ जा, कल ले जा प्लीज।
ਇਹਨੂੰ ਪਾਸਾ ਪਲਟ, ਜਿਵੇਂ ਪਹਿਲਾਂ ਪਏ ਹੁਣ ਉਵੇਂ ਹੀ ਰੱਖ ਇਹਨਾਂ ਨੂੰ।
पता वो अली अली भी वो भी आया नहीं, आज भी नहीं आया, कल भी नहीं आया, ठीक है।
ਆ ਦੇ। ਹਾਏ, ਇਹ ਥੋੜੀ ਹੈ।
फिर कल संडे है तो कल हमने कहीं जाना ना हो।
ਕਿੱਧਰ ਗਿਆ ਉਹ?
ਤੂੰ ਹੁਣ ਤਾਂ ਹੱਥ ਫੜਿਆ ਸੀ। ਵਿੱਚ ਰਲਾਤਾ ਮੈਨੂੰ ਲੱਗਦਾ।
बस बुस पे ना सही नहीं लगता, बड़ा चीप सा काम लगता है बस बुस पे काम लगवाना। इतना प्रोफेशनल काम है तो वो बस पे लगवाऊंगी मैं।
ਚਲੋ ਜੀ ਠੀਕ ਹੈ, ਬਾਅਦ ਚ ਮਿਲਦੇ ਆਪਾਂ, ਪਹਿਲਾਂ ਅਸੀਂ ਆਪਣੇ ਕੰਮ ਕਾਰ ਕਰ ਲਈਏ। ਮੇਰਾ ਸਿਰ ਵੀ ਚਿੱਟਾ ਹੋ ਰਿਹਾ, ਮੈਂ ਕਲਰ ਵੀ ਲੈ ਕੇ ਆਉਣਾ ਲਾਣਾ।
दिमाग में नहीं, टाइम ही नहीं है, टाइम ही नहीं है, सच कहूँ तो लोकल काम देने में मेरा इतना टाइम खराब हो जाता ना कि तुम्हें कैसे भेजूँ, मुझे ये बताओ।
ਮੇਰਾ ਬਹੁਤ ਕੰਮ ਖਰਾਬ ਹੋਇਆ, ਮੈਂ ਬੁੱਢੀ ਹੋ ਗਈ ਹਾਂ। ਕੌਣ ਹੈ ਬਾਹਰ? ਚਲੋ ਜੀ, ਕਰ ਲਈਏ ਫਟਾਫਟ।
मैंने उसीलिए तो।